ਹੈ। ਉਹ ਕਹਿੰਦੇ ਸਾਡਾ ਜੇ ਡਰਾਈਵਰ ਗੜਬੜ ਕਰੇ, ਅਸੀਂ ਉਹਨੂੰ ਫੋਨ ਤੇ ਮਾੜਾ ਮੋਟਾ ਕੁਝ ਕਹਿ ਦਈਏ, ਉੱਥੇ ਖੜਾ ਟਰੱਕ ਹੀ ਛੱਡ ਜਾਂਦਾ ਸੀ, ਉਹਦੇ ਕੁਝ ਨਹੀਂ ਕਰ ਸਕਦੇ। ਇਹ ਇੰਨੇ ਭੋਲੇ ਉੱਥੋਂ ਇੱਥੇ ਆਏ। ਜੇ ਇਹਨਾਂ ਨੇ ਕੋਈ ਚੋਰੀ ਕਰੀ ਹੁੰਦੀ ਤਾਂ ਇਹਨਾਂ ਨੂੰ ਕੀ ਲੋੜ ਸੀ, ਉੱਧਰ ਹੀ ਵਗ ਜਾਂਦੇ, ਕੀ ਕਰ ਲੈਂਦਾ ਇਹਨਾਂ ਦਾ ਉਹ। ਪਰ ਬੜੇ ਦੁੱਖ ਦੀ ਗੱਲ ਹੈ, ਹਜ਼ਾਰਾਂ ਦੇ ਹਿਸਾਬ ਨਾਲ ਪੰਜਾਬ ਦੇ ਵਿੱਚ ਟਰੱਕ ਡਰਾਈਵਰ ਆ, ਤੇ ਇੱਥੇ ਡਰਾਈਵਰ ਹੱਥ ਖੜਾ ਕਰਕੇ ਦੱਸੋ ਕਿੰਨੇ ਪਹੁੰਚੇ ਹੋਏ ਆ? ਬਹੁਤ ਘੱਟ। ਡਰਾਈਵਰਾਂ ਦੀ ਐਡੀ ਤਗੜੀ ਜੋਬ ਆ ਵੀ ਮੁਲਕ ਦਾ ਸਿਸਟਮ ਡਰਾਈਵਰਾਂ ਦੇ ਨਾਲ ਚੱਲਦਾ ਹੈ। ਹਾਲਾਂਕਿ ਜਿੰਨਾ ਖਾਣ ਪੀਣ ਦੀਆਂ ਵਸਤਾਂ ਸਿਸਟਮ ਸਾਰਾ ਟਰੱਕਾਂ ਦੇ ਨਾਲ ਚੱਲਦਾ। ਜੇ ਇੱਕ ਦਿਨ ਵਾਸਤੇ ਪੂਰੇ ਪੰਜਾਬ ਦੇ ਟਰੱਕ ਡਰਾਈਵਰ ਜਿੱਥੇ ਟਰੱਕ ਹੈਗੇ ਉੱਥੇ ਹੀ ਖੜੇ ਕਰ ਦੇਣ ਤਾਂ ਡਾਟ ਪੈ ਜੂ ਡਾਟ। ਕਿੰਨੀ ਸ਼ਰਮ ਦੀ ਗੱਲ ਆ, ਅੱਜ ਛੇਵਾਂ ਦਿਨ ਹੋ ਗਿਆ ਲਾਸ਼ਾਂ ਲੈ ਕੇ ਤੁਸੀਂ ਸੜਕ ਤੇ ਬੈਠੇ ਹੋ, ਕੋਈ ਲੀਡਰ ਨਹੀਂ ਆਇਆ, ਕੋਈ ਮੰਤਰੀ ਨਹੀਂ ਆਇਆ। ਬਹੁਤ ਸ਼ਰਮ ਦੀ ਗੱਲ ਆ। ਆਪਾਂ ਕਹਿੰਦੇ ਸੀ ਆਮ ਆਦਮੀ, ਆਮ ਆਦਮੀ, ਅੱਜ ਆਮ ਆਦਮੀ ਦਾ ਮੁੱਖ ਮੰਤਰੀ ਤੁਹਾਡੇ ਤੇ ਨੇੜੇ ਸੁਨਾਮ ਆਉਣਾ ਹੈ। ਕੀ ਇਹਨੂੰ ਇੱਥੇ ਨਿਆਲ ਦਾ ਨਹੀਂ ਪਤਾ ਇੱਥੇ ਕੀ ਹੋ ਰਿਹਾ ਪਿਛਲੇ ਛੇ ਦਿਨਾਂ ਤੋਂ? ਇੰਟੈਲੀਜੈਂਸ ਇੰਟੈਲੀਜੈਂਸ ਦੀਆਂ ਰਿਪੋਰਟਾਂ ਨਹੀਂ ਜਾਂਦੀਆਂ, ਅਖਬਾਰਾਂ ਦੀਆਂ ਖਬਰਾਂ ਨਹੀਂ ਜਾਂਦੀਆਂ। ਦੋ ਦੋ ਬੰਦੇ ਕਿਸੇ ਨੇ ਕੁੱਟ ਕੇ ਮਾਰਦੇ ਨੇ, ਮਜਬੂਰ ਕਰਦੇ ਨੇ ਮਰਨ ਵਾਸਤੇ। ਕੀ ਪਤਾ ਉਹ ਕਿੰਨੇ ਕੁ ਕੁੱਟੇ ਹੋਣਗੇ, ਕੀ ਪਤਾ ਉਹਨਾਂ ਨੂੰ ਮਾਵਾਂ ਭੈਣਾਂ ਬੈਠੀਆਂ ਕੋਈ ਕੱਪੜੇ ਲਾਹ ਕੇ ਨੰਗੇ ਕਰਕੇ ਕੋਈ ਵੀਡੀਓ ਬਣਾਈ ਹੋਵੇ, ਕੋਈ ਬੇਸ਼ਰਮੀ ਉਹਨਾਂ ਨੂੰ ਇਹੋ ਜਿਹੀ ਦਿੱਤੀ ਹੋਵੇ ਵੀ ਉਹ ਮਜਬੂਰ ਹੋ ਗਏ ਮਰਨ ਵਾਸਤੇ। ਕਿਉਂ ਨਹੀਂ ਸਾਡਾ ਪ੍ਰਸ਼ਾਸਨ ਘੋਖ ਪੜਤਾਲ ਕਰਦਾ? ਮੈਂ ਸੁਣਿਆ ਮੁੰਡੇ ਦੱਸਦੇ ਵੀ ਉਹ ਮੁੰਡਾ ਉਹ ਪੁਲਿਸ ਬੰਦਾ ਉਹ ਪੁਲਿਸ ਦੇ ਵਿੱਚ ਹੈ ਜਿਹੜਾ ਟਰੱਕ ਦਾ ਮਾਲਕ ਹੈ। ਕੀ ਇੱਕ ਮੁਲਾਜ਼ਮ ਨੂੰ ਫੜਨਾ ਔਖਾ ਕਿ ਇੱਕ ਆਮ ਬੰਦੇ ਨੂੰ ਫੜਨਾ ਔਖਾ? ਜਦੋਂ ਸਰਕਾਰ ਤੇ ਆਪ ਪੈਂਦੀ ਹੈ ਉਦੋਂ ਇਹ ਮਿੰਟ 'ਚ ਹੀ ਇਹਨਾਂ ਨੂੰ ਬੰਦੇ ਲੱਭ ਜਾਂਦੇ ਆ। ਪਿੱਛੇ ਜੇ ਕੈਪਟਨ ਦੀ ਸਰਕਾਰ ਸੀ, ਮਹਾਰਾਣੀ ਪ੍ਰਨੀਤ ਕੌਰ ਦੇ ਖਾਤੇ 'ਚੋਂ ਕੋਈ ਠੱਗ ਨੇ ਦੋ ਤਿੰਨ ਲੱਖ ਰੁਪਇਆ ਕਢਾ ਲਿਆ, ਕੁਛ ਕੁ ਘੰਟਿਆਂ ਦੇ ਵਿੱਚ ਹੀ ਉਹ ਬੰਦਾ ਇਹਨਾਂ ਨੇ ਫੜ ਲਿਆ। ਤੇ ਜਿਹੜਾ ਬੰਦਾ ਇੱਥੇ ਕਾਤਲ ਕਰ ਕਾਤਲ ਹੈਗਾ ਦੋ ਜਣਿਆਂ ਦਾ, ਉਹ ਉਹਦੀ ਕੋਈ ਪੁੱਛ ਪੁੱਛ ਪੜਤਾਲ ਨਹੀਂ, ਕਿੱਧਰ ਭੱਜ ਗਿਆ ਉਹ, ਕਿੱਧਰ ਲੰਘ ਗਿਆ। ਹਾਲਾਂਕਿ ਅੱਜ ਦੀ ਘੜੀ ਬੰਦਾ ਫੜਨਾ ਸਭ ਤੋਂ ਸੌਖਾ ਹੈ, ਪਰ ਨਹੀਂ ਫੜਨਾ ਅਗਲੇ ਨੇ, ਕਿਉਂਕਿ ਕਿਉਂਕਿ ਉਹ ਗਰੀਬ ਸੀ। ਕਿਸੇ ਤਕੜੇ ਲੀਡਰ ਦੇ ਬੇਟੇ ਹੁੰਦੇ, ਕਿਸੇ ਤਕੜੇ ਘਰ ਦੇ ਧੀ ਪੁੱਤ ਹੁੰਦੇ ਤਾਂ ਤੁਹਾਨੂੰ ਇੱਥੇ ਸੜਕਾਂ ਤੇ ਬਹਿਣ ਦੀ, ਮੀਂਹ 'ਚ ਭਿੱਜਣ ਦੀ ਲੋੜ ਨਹੀਂ ਸੀ। ਫਿਰ ਮੇਰੇ ਵੀਰ ਟਰੱਕ ਡਰਾਈਵਰ ਗੁੱਸਾ ਕਰਨਗੇ ਜੇ ਕੋਈ ਮੇਰੇ ਵਰਗਾ ਕੋਈ ਉੱਨੀ ਇੱਕੀ ਕੋਈ ਗਲਤੀ ਨਾਲ ਕੁਝ ਬੋਲ ਦਿੰਦਾ, ਉਹਦੇ ਸਾਰੇ ਇਕੱਠੇ ਹੋ ਕੇ ਮਗਰ ਪੈਂਦੇ ਆ ਉਹਦੇ। ਕੋਈ ਕਿਸੇ ਨੇ ਫੋਨ ਲਾ ਲਿਆ, ਕਿਸੇ ਨੇ ਗਾਲ ਕੱਢਤੀ, ਕਿਸੇ ਨੇ ਕੁਝ, ਤੇ ਹੁਣ ਉਹਨਾਂ ਨੂੰ ਦੀਂਹਦਾ ਨਹੀਂ ਪਿੰਡ ਨਿਆਲ ਦੇ ਵਿੱਚ ਕੀ ਹੋਈ ਜਾਂਦਾ Patran 'ਚ ਛੇ ਦਿਨ ਹੋ ਗਏ, ਕਿਉਂ ਨਹੀਂ ਟਰੱਕ ਡਰਾਈਵਰ ਵੀਰ ਆ ਰਹੇ? ਐਡੀ ਤਗੜੀ ਤੁਹਾਡੀ ਜੌਬ, ਬੰਦੇ ਦੇ ਮਰਨ ਤੋਂ ਲੈ ਕੇ ਜੰਮਣ ਤੋਂ ਲੈ ਕੇ ਮਰਨ ਤੱਕ ਡਰਾਈਵਰ ਦਾ ਹੱਥ ਹੁੰਦਾ ਬੰਦੇ ਦੀ ਜ਼ਿੰਦਗੀ 'ਚ। ਆ ਬੀਬੀਆਂ ਭੈਣਾਂ ਬੈਠੀਆਂ, ਕਿਸੇ ਭੈਣ ਕੋਲ ਬੱਚਾ ਹੁੰਦਾ ਤਾਂ ਆਪਾਂ ਐਂਬੂਲੈਂਸ ਤੇ ਲੈ ਕੇ ਆਉਂਦੇ, ਕੌਣ ਲੈ ਕੇ ਆਉਂਦਾ? ਡਰਾਈਵਰ। ਜਦੋਂ ਬੰਦੇ ਦੀ ਮੌਤ ਹੁੰਦੀ, ਐਂਬੂਲੈਂਸ ਕੌਣ ਲੈ ਕੇ ਆਉਂਦਾ? ਡਰਾਈਵਰ। ਤੇ ਵਿੱਚ ਵਿਚਾਲੇ ਸਾਰਾ ਸਿਸਟਮ ਡਰਾਈਵਰ ਨਾਲ ਹੀ ਜੁੜਿਆ ਹੋਇਆ, ਤੇ ਡਰਾਈਵਰ ਦੇ ਕੰਨਾਂ ਤੇ ਜੂੰ ਹੀ ਨਹੀਂ ਸਰਕਦੀ। ਡਰਾਈਵਰ ਵੀਰੋ, ਜੇ ਤੁਸੀਂ ਆਈ ਮਾਲਕਾਂ ਤੋਂ ਕੁੱਟ ਖਾਣੀ ਆ, ਆਈ ਤੁਸੀਂ ਜਲੀਲ ਹੋਣਾ, ਆਈ ਮਰਨਾ, ਫੇਰ ਬਈ ਤੁਹਾਡਾ ਰੱਬ ਰਾਖਾ। ਅੱਜ ਤੁਸੀਂ ਇੱਥੇ ਆ ਜਾਓ, ਜੇ ਅੱਜ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਵਾ ਸਕੇ ਤਾਂ ਕਿਸੇ ਨੇ ਤੁਹਾਡੇ ਕੰਨੀ ਅੱਖ ਭਰ ਕੇ ਨਹੀਂ ਕਹੋ ਕਰਨਾ। ਮਾਲ ਘਟ ਵੀ ਜਾਂਦਾ, ਮਾਲ ਵੱਧ ਵੀ ਜਾਂਦਾ, ਚੋਰੀ ਵੀ ਹੋ ਜਾਂਦੀ, ਗੱਡੀ ਵੱਜ ਵੀ ਜਾਂਦੀ ਆ, ਉਲਟ ਵੀ ਜਾਂਦੀ ਆ, ਤੇ ਕੀ ਮਤਲਬ ਡਰਾਈਵਰ ਕੁੱਟਣ ਦਾ? ਕੀ ਮਤਲਬ ਵੀ ਮਾਲਕ ਨੂੰ, ਮਾਲਕ ਦਾ ਡਰਾਈਵਰ ਨੂੰ? ਕੋਈ ਨਿੱਕੀ ਮੋਟੀ ਗੱਲ ਥੋੜਾ ਇਹ। ਪਰ ਪਤਾ ਨਹੀਂ ਡਰਾਈਵਰ ਹੀ ਨੇ, ਡਰਾਈਵਰ ਵੀਰ ਕਿੰਨੇ ਤੁਹਾਡੇ ਤੇ ਖਨੌਰੀ, ਪਾਤੜਾਂ ਕਿੰਨੇ ਕਿੰਨੇ ਟਰੱਕ ਘੋੜੇ ਨੇ, ਕਿਉਂ ਨਹੀਂ ਕੋਈ ਆ ਰਿਹਾ? ਆਖਰ ਨੂੰ ਤਾਂ ਸਾਰੇ ਡਰਾਈਵਰ ਹੀ ਹੈ ਨਾ। ਕੋਈ ਜੇ ਤੁਸੀਂ ਆਖੋ ਪੰਜਾਹ ਕਿੱਲੇ ਦਾ ਮਾਲਕ ਦਾ ਡਰਾਈਵਰੀ ਕਰਦਾ ਨਹੀਂ, ਨਾ ਵੀਹ ਵਾਲਾ ਕਰੇ, ਆਮ ਘਰ ਦਾ ਗਰੀਬ ਘਰ ਦਾ ਧੀ ਪੁੱਤ ਡਰਾਈਵਰੀ ਕਰੂ। ਇਹਨਾਂ ਦਾ ਇੱਕ ਹੀ ਹੁੰਦਾ ਯਾਰ, ਪਤਾ ਨਹੀਂ ਕਿਹੜੀ ਗੱਲੋਂ। ਆ ਪਿੱਛੇ ਜੇ ਦੋ ਹਜ਼ਾਰ ਤੇਈ ਦੇ ਐਂਡ ਤੇ ਇੱਕ ਆ ਕਾਨੂੰਨ ਜਿਹਾ ਲੈ ਕੇ ਆਏ ਸੀ, ਰੌਲਾ ਪਿਆ ਸੀ, ਉਦੋਂ ਇਹਨਾਂ ਨੇ ਇੱਕ ਦਿਨ ਵਾਸਤੇ ਟਰੱਕ ਰੋਕੇ ਸੀ, ਕਿਵੇਂ ਗਾਹ ਪੈ ਗਿਆ ਸੀ, ਲੋਕ ਤੇਲ ਭਰਾਉਣ ਨੂੰ ਭੱਜ ਲਏ ਸੀ। ਜੇ ਹੁਣ ਇੱਕ ਦਿਨ ਵਾਸਤੇ ਸਾਰੇ ਜਿੱਥੇ ਵੀ ਆ ਵੀਡੀਓ ਰਾਹੀਂ ਗੱਲਬਾਤ ਜਾਂਦੀ ਹੈ, ਜਿੰਨੇ ਵੀ ਡਰਾਈਵਰ ਹੈ ਏਕਾ ਕਰਕੇ ਇੱਕ ਦਿਨ ਵਾਸਤੇ ਜਿੱਥੇ ਖੜਾ ਟਰੱਕ ਕੋਈ ਖਾਲੀ ਆ ਭਰਿਆ ਉੱਥੇ ਹੀ ਰੋਕ ਦੇਣ, ਕੀ ਸਰਕਾਰ ਦਾ ਡਾਟ ਨਹੀਂ ਪਊ? ਨਹੀਂ, ਕਿਉਂਕਿ ਆਪਾਂ ਅਸੀਂ ਮਤਬਲੀ ਜਿਹੇ ਲੋਕ ਹੋ ਗਏ ਰਹੇ, ਕਹਿੰਦਾ ਆਪਾਂ ਕੀ ਲੈਣਾ ਯਾਰ, ਕੋਈ ਮਰਿਆ ਕਦੋਂ ਦਾ ਮਰਿਆ। ਪਰ ਇਹ ਅੱਗ ਪਤਾ ਨਹੀਂ ਕੱਲ ਨੂੰ ਕਿਹਦੇ ਘਰੇ ਵਾ। ਇਹੋ ਜਿਹੇ ਹੰਕਾਰੇ ਲੋਕ ਬਹੁਤ ਨੇ ਪੰਜਾਬ ਦੇ ਵਿੱਚ, ਤੁਹਾਨੂੰ ਵੀ ਪਤਾ। ਇਹ ਤੁਹਾਨੂੰ ਆਮ ਬੰਦੇ ਨੂੰ, ਗਰੀਬ ਬੰਦੇ ਨੂੰ ਆਹੀ ਕੁੱਟਿਆ ਕਰਨਗੇ, ਆਹੀ ਮਾਰਿਆ ਕਰਨਗੇ। ਗਾਂਹ ਤੁਹਾਡੀ ਮਰਜ਼ੀ ਰਹੇਗੀ ਵੀ ਸਲਫਾਸ ਖਾ ਕੇ ਮਰਨਾ ਕਿ ਇੱਥੇ ਜਿਉਂਦੇ ਤੁਰੇ ਫਿਰਨਾ। ਹੁਣ ਉਹ ਇੰਨੇ ਸੱਚੇ ਸੁੱਚੇ ਬੰਦੇ ਸੀ, ਉਹ ਬਾਈ ਵੀਡੀਓ 'ਚ ਬੋਲੀ ਜਾਂਦਾ ਵੀ ਮੇਰੇ ਤੇ ਚਿੱਟੇ ਦੇ ਇਲਜ਼ਾਮ ਲਾਉਂਦਾ ਸੀ। ਚਿੱਟੇ ਵਾਲਾ, ਚਿੱਟੇ ਵਾਲੇ ਨੂੰ ਜਿੰਨਾ ਮਰਜ਼ੀ ਕੁੱਟ ਲਓ, ਤੁਹਾਡਾ ਵੀ ਬਾਹ ਪਿਆ ਹੋਊਗਾ, ਕਦੇ ਉਹ ਮਰਦਾ? ਕਦੇ ਉਹ ਮਰਨ ਦੀ ਗੱਲ ਨਹੀਂ ਕਰਦਾ। ਜਿੰਨਾ ਮਰਜ਼ੀ ਕੁੱਟ ਲਓ, ਸੈਂਟਰ 'ਚ ਸੁੱਟ ਲਓ, ਮਾਰ ਦਿਓ, ਜਿੰਦਾ ਲਾ ਦਿਓ, ਕਦੇ ਮਰਨ ਦੀ ਗੱਲ ਨਹੀਂ ਕਰਦਾ, ਵਿੱਚ ਹੀ ਬੇਸ਼ਰਮ ਜਿਹੇ ਹੋ ਕੇ ਤੁਰਿਆ ਫਿਰੂ। ਦੂਜੀ ਗੱਲ, ਚੋਰ ਚੋਰ ਤੇ ਇੱਕ ਵੱਜ ਗਈਆਂ, ਦਸ ਵੱਜ ਗਈਆਂ, ਪਰ ਉਹ ਕਦੇ ਇਹ ਨਹੀਂ ਹੁੰਦਾ ਵੀ ਉਹਨੇ ਵੀ ਇਹੋ ਜਿਹੇ ਕੋਈ ਕਦਮ ਚੱਕ ਲਏ ਵੀ ਮਰਨ ਵਾਸਤੇ। ਉਹ ਬੰਦੇ ਸਾਰ ਸੀ, ਫੱਕਰ ਸੀ, ਸਹੀ ਸੀ, ਤਾਂ ਕਰਕੇ ਵਿਚਾਰੇ ਉਹ ਆਪਦੀ ਜਾਨ ਦੇ ਗਏ। ਨਹੀਂ ਉਹਨਾਂ ਨੂੰ ਰਾਹ ਰੱਬੇ ਲਿਜਾਉਣ ਦਾ ਵੀ ਯਾਰ ਇੱਕ ਮਾਲਕ ਡਰਾਈਵਰ ਦੇ ਪਿਓ ਵਰਗਾ ਹੁੰਦਾ, ਉਹਦੇ ਸਿਰ ਤੇ ਹੱਥ ਹੁੰਦਾ ਹਮੇਸ਼ਾ। ਗੱਡੀ ਵੱਜ ਜੇ, ਪਲਟ ਜੇ, ਲੱਗ ਜੇ, ਅੱਗ ਲੱਗ ਜੇ, ਜੋ ਮਰਜ਼ੀ ਹੋ ਜੇ, ਜੇ ਡਰਾਈਵਰ ਦੇ ਨਾਲ ਉਹਦਾ ਮਾਲਕ ਆ ਤਾਂ ਡਰਾਈਵਰ ਕਦੇ ਨਹੀਂ ਡੋਲਦਾ। ਸਾਡੇ ਆਪ ਦੇ ਮੇਰੇ ਖਾਸ ਬੰਦਿਆਂ ਕੋਲੇ ਕਈ ਕਈ ਟਰਾਲੇ ਨੇ, ਘੋੜੇ ਨੇ, ਬਹੁਤ ਕੁਝ ਹੁੰਦਾ। ਰੋਜ਼ ਹੀ ਗੱਡੀਆਂ ਪਲਟਦੀਆਂ, ਰੋਜ਼ ਹੀ ਐਕਸੀਡੈਂਟ ਹੁੰਦੇ ਆ, ਮਾਲ ਘਟ ਜਾਂਦਾ, ਪੈਸੇ ਚੋਰੀ ਵੀ ਹੋ ਜਾਂਦੇ ਆ, ਕਈ ਵਾਰੀ ਡਰਾਈਵਰ ਵੱਧ ਦਿਨ ਵੀ ਲਾਉਂਦੇ ਆ। ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਤੁਸੀਂ ਡਰਾਈਵਰ ਨੂੰ ਆ ਕੇ ਕੁੱਟੋ। ਕੋਈ ਘੂਰ ਘੱਪ ਮਾੜੀ ਮੋਟੀ ਹੋ ਜਾਂਦੀ ਹੈ। ਪਰ ਹੁਣ ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ, ਇੰਨੇ ਬੰਦੇ ਜਿੰਨੇ ਤੁਸੀਂ ਬੈਠੇ ਹੋ ਸਾਰੇ ਪਿੰਡ ਵਾਲੇ ਹੋ, ਪਹਿਲਾਂ ਤਾਂ ਤੁਹਾਡਾ ਪਿੰਡ ਬਹੁਤ ਵਧੀਆ, ਤੁਸੀਂ ਅੱਜ ਛੇਵੇਂ ਦਿਨ ਦੇ ਵਿੱਚ ਦਾਖਲ ਹੋ, ਮੀਂਹ ਪਈ ਜਾਂਦਾ, ਮਾਵਾਂ ਭੈਣਾਂ ਇੱਥੇ ਆ ਕੇ ਬੈਠੀਆਂ, ਇੱਕ ਉਹ ਵੀ ਆਮ ਘਰ ਦੇ ਧੀਏ ਪੁੱਤਾਂ ਨੂੰ ਇਨਸਾਫ ਮਿਲ ਸਕੇ। ਹਰ ਇੱਕ ਮਹਿਕਮੇ ਦੀ ਇੱਥੇ ਯੂਨੀਅਨ ਹੈ, ਹਰ ਇੱਕ ਮਹਿਕਮਾ ਇਕੱਠਾ ਇੱਕ ਦੂਜੇ ਦੀ ਮਦਦ ਕਰਦਾ, ਪਰ ਸਾਡੇ ਵੀਰ ਡਰਾਈਵਰ ਕਿਉਂ ਕਿਉਂ ਨਹੀਂ ਆਖੇ ਲੱਗਦੇ? ਐਡੇ ਐਡੀ ਵੱਡੀ ਘਟਨਾ ਕੀ, ਇਹਨੂੰ ਕਿਉਂ ਨਹੀਂ ਸਰਕਾਰ ਦੇ ਗਲੇ ਦੀ ਹੱਡੀ ਬਣਾਇਆ ਜਾਂਦਾ? ਦੂਜੀ ਗੱਲ, ਦੋ ਲਾਸ਼ਾਂ ਇਕੱਠੀਆਂ ਸੜਕ ਤੇ ਪਈਆਂ ਹੋਣ, ਮੁੱਖ ਮੰਤਰੀ ਦਾ ਜ਼ਿਲ੍ਹਾ ਹੋਵੇ, ਕੋਈ ਗੱਲ ਹੈ, ਕੋਈ ਬਣਦੀ ਹੈ ਇਹ? ਇਸ ਕਰਕੇ ਜਿੰਨੇ ਵੀ ਤੁਸੀਂ ਬੈਠੇ ਹੋ, ਯੋਧੇ ਹੋ, ਬਹਾਦਰ ਹੋ, ਇਸ ਤਰ੍ਹਾਂ ਹੀ ਡਟੇ ਰਹੋ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਉਹ ਜਿਹੜਾ ਰਾਖਸ਼ ਆ ਲਖਵਿੰਦਰ, ਜਿੰਨਾ ਚਿਰ ਫੜਿਆ ਨਹੀਂ ਜਾਂਦਾ, ਸੰਸਕਾਰ ਨਾ ਕਰਿਓ। ਕੁਝ ਨਹੀਂ ਹੁੰਦਾ, ਹੋਰ ਲੱਗ ਜਾਣਗੇ ਦੋ ਦਿਨ। ਤੇ ਕਈ ਵਾਰੀ ਕੀ ਕਰਦੇ ਆ, ਆਪਾਂ ਭੋਲੇ ਬੰਦੇ ਹੁੰਦੇ ਆ, ਆਮ ਘਰਾਂ ਦੇ ਜਿਹੜੇ ਬੰਦੇ ਹੁੰਦੇ ਇਹ ਕੰਮਾਂ 'ਚ ਨਹੀਂ ਆਏ ਹੁੰਦੇ, ਚਾਹੇ ਉਹ ਕੋਈ ਪਰਿਵਾਰ ਦਾ ਮੈਂਬਰ ਹੋਵੇ, ਪ੍ਰਸ਼ਾਸਨ ਹੋਵੇ ਇਹਨੂੰ ਭੁਲੋ ਲੈਂਦਾ, ਕੋਈ ਲਾਲਚ ਦੇ ਦਿੰਦਾ, ਕੋਈ ਹੋਰ ਕਿਵੇਂ ਨਾ ਕਿਵੇਂ ਕਰਕੇ ਧਰਨਾ ਚੁਕਾਉਣ ਦੀ ਕਰਦਾ। ਆਪਣੇ ਵਰਗੇ ਕਹਿੰਦੇ ਯਾਰ ਜਦੋਂ ਮਾਲਕੀ ਉਹਦੇ ਘਰ ਵਾਲਾ ਹੀ ਆਏ ਕਹੀ ਜਾਂਦਾ, ਆਪਾਂ ਅੜ ਕੇ ਖੜ ਕੇ ਕੀ ਕਰਨਾ। ਇਹ ਚੀਜ਼ ਦਾ ਧਿਆਨ ਰੱਖਿਓ। ਬਾਕੀ ਇਹ ਬਾਪੂ ਹੋਣੀ ਯੂਨੀਅਨ ਵਾਲੇ ਬੈਠੇ, ਮੈਂ ਇੱਥੇ ਜ਼ਿਆਦੇ ਸਿਆਣੇ ਆ, ਇਹ ਹੋ ਜਾਂਦਾ ਅਕਸਰ, ਫਿਰ ਦੂਜੇ ਬੰਦਾ ਜਿਵੇਂ ਉਹ ਕਹਿੰਦਾ ਹੁੰਦਾ ਮਾੜੇ ਦਾ ਮਿਹਨਤੀ ਹਾਰ ਜਾਂਦਾ। ਇਹ ਚੀਜ਼ ਦਾ ਧਿਆਨ ਰੱਖਿਓ ਵੀ ਜਿਹੜੇ ਉਹ ਬੰਦੇ ਆ ਮੇਨ, ਉਹ ਸਿੱਧੇ ਕਿਸੇ ਦੇ ਟੱਚ 'ਚ ਨਾ ਆਉਣ, ਇਕੱਲੇ ਨੂੰ ਕਿਤੇ ਪਰੇ ਲਿਆ ਕੇ ਤੁਹਾਡਾ ਧਰਨਾ। ਤੇ ਵਿੱਚ ਬਾਈ ਕਹੀ ਜਾਂਦੇ ਸੀ ਤੇ ਵੀ ਅਸੀਂ ਲਾਸ਼ਾਂ ਨੂੰ ਲੈ ਕੇ ਸ਼ਹਿਰ ਦੇ ਵਿੱਚ ਗੇੜਾ ਦੇਵਾਂਗੇ ਕੱਲ ਨੂੰ। ਬਾਕੀ ਤੁਸੀਂ ਜ਼ਿਆਦਾ ਸਮਝਦਾਰ ਹੋ, ਪੜ੍ਹੇ ਲਿਖੇ ਹੋ, ਪਰ ਮੈਂ ਇਹ ਚੀਜ਼ ਦੇ ਵਿੱਚ ਇਹ ਚੀਜ਼ ਦੇ ਹੱਕਦਾਰ ਹੱਕਦਾਰ ਨਹੀਂ, ਕਿਉਂਕਿ ਜੇ ਤੁਸੀਂ ਇੱਥੋਂ ਉੱਠ ਕੇ ਤੁਰ ਪਏ, ਤੁਹਾਡੇ ਉਹਨਾਂ ਨੂੰ ਤੁਹਾਡਾ ਨਾ ਟੈਂਟ, ਨਾ ਕੂਲਰ, ਨਾ ਟਰਾਲੀ, ਕੁਝ ਨਹੀਂ ਰਹਿਣਾ, ਸਾਰਾ ਕੁਝ ਪੁਲਿਸ ਨੇ ਪੱਟ ਦੇਣਾ। ਇੱਥੇ ਆ ਕੇ ਪੰਜਾਹ ਬੰਦੇ, ਸੌ ਬੰਦਾ ਖੜ ਕੇ ਤੁਹਾਡੀ ਹਿੰਮਤ ਨਹੀਂ ਹੋਣੀ ਇੱਥੋਂ ਦੀ ਮੁੜ ਕੇ ਇੱਥੇ ਆਉਣ ਦੀ। ਤੁਹਾਡੀ ਮਜਬੂਰੀ ਬਣ ਜੂ ਸੰਸਕਾਰ ਕਰਨਾ, ਤੁਹਾਨੂੰ ਕਿਤੇ ਰੁਕਣ ਵੀ ਨਹੀਂ ਦੇਣਾ, ਕਿਤੇ ਖੜਨ ਵੀ ਨਹੀਂ ਦੇਣਾ। ਇਸ ਕਰਕੇ ਇੱਥੇ ਤੁਸੀਂ ਜਿੱਥੇ ਵੀ ਲਾ ਲਿਆ, ਚਾਹੇ ਸਹੀ ਹੈ ਗਲਤ ਹੈ, ਜੋ ਵੀ ਫੈਸਲਾ ਸੋਚ ਵਿਚਾਰ ਕੇ ਤੁਸੀਂ ਲਿਆ ਹੋਇਆ, ਇੱਥੇ ਹੀ ਅੜੇ ਰਹੋ। ਤੇ ਆਹ ਦੇਖੋ ਸ਼ਹੀਦ ਹੋ ਗਏ, ਉਹਨਾਂ ਨੂੰ ਭਗਤਾਂ ਬੰਦਿਆਂ ਨੂੰ ਰੱਬ ਵੀ ਰੋਂਦਾ ਯਾਰ। ਇੱਕ ਮਿੰਟ ਨਹੀਂ ਮੀਂਹ, ਰੋਜ਼ ਮੈਂ ਅੱਜ ਦੂਜੀ ਵਾਰੀ ਆਇਆ, ਉਦੋਂ ਵੀ ਮੀਂਹ ਪੈਂਦਾ ਸੀ, ਅੱਜ ਵੀ ਮੀਂਹ ਪੈ ਰਿਹਾ।
ਤੇ ਚਲੋ ਇਹ ਪਰਮਾਤਮਾ ਨੇ ਸਿਸਟਮ ਬਣਾਇਆ, ਬੰਦਾ ਜੰਮਦਾ ਵੀ ਮਰਦਾ ਵੀ ਆ, ਪਰ ਇੰਨੇ ਕਰਮ ਮਾੜੇ ਕੀਤੇ ਹੋਏ ਵੀ ਛੇ ਛੇ ਦਿਨ ਹੋਏ ਉਹਨਾਂ ਦੇ ਲਾਸ਼ਾਂ ਇੱਥੇ ਰੁਲ ਰਹੀਆਂ ਨੇ। ਕਿਸੇ ਲੀਡਰ ਨੇ, ਮੰਤਰੀ ਨੇ ਆ ਕੇ ਬਾਤ ਹੀ ਨਹੀਂ ਪੁੱਛੀ। ਸਾਰੀ ਘੋਖ ਪੜਤਾਲ ਹੋਵੇ, ਇਨਕੁਆਇਰੀ ਹੋਵੇ, ਬੰਦੇ ਫੜੇ ਜਾਣ, ਜਿੰਨੇ ਚਾਰ ਬੰਦੇ ਪੰਜ ਬੰਦੇ ਲਿਖਾਏ ਆ। ਹੁਣ ਉਹ ਐਡਾ ਇਹਦੀ ਕਿੱਧਰੋਂ ਜਹਾਜ਼ ਚੜ ਗਿਆ, ਕਿੱਧਰ ਭੱਜ ਗਿਆ, ਉਹ ਇੱਥੇ ਹੀ ਹੋਊਗਾ। ਫੜਨ ਅੱਜ ਕੱਲ੍ਹ ਹਰੇਕ ਬੰਦੇ ਕੋਲ ਮੋਬਾਈਲ ਆ, ਹਰੇਕ ਇਹ ਤੋਂ ਮਿੰਟ ਪੰਜ ਲੱਗਦੇ ਆ, ਸਭ ਪਤਾ ਜੇ ਮੈਂ ਇੱਥੇ ਖੜਾ, ਮੇਰਾ ਹਰੇਕ ਨੂੰ ਪਤਾ ਵੀ ਜਿਹਨੇ ਲੱਭਣਾ ਵੀ ਮੈਂ ਕਿੱਥੇ ਖੜਾ। ਅੱਜ ਕੱਲ੍ਹ ਬੰਦਾ ਲੱਭਣਾ ਕੋਈ ਔਖਾ ਨਹੀਂ। ਇਹ ਆਮ ਘਰਾਂ ਦੇ ਧੀ ਪੁੱਤ ਕਰਕੇ ਵੀ ਸੰਸਕਾਰ ਕਰਤਾ, ਮੁੜ ਕੇ ਗੱਲ ਢਿੱਲੀ ਪੈ ਜੂ, ਕਿਹਨੇ ਆਉਣਾ ਕਿਹਨੇ ਜਾਣਾ। ਠੀਕ ਹੈ, ਸਭ ਤੁਹਾਨੂੰ ਪਤਾ ਗੰਢ ਬੰਨੀ ਵੀ ਹੁੰਦੀ ਆ, ਉਦੋਂ ਗੱਲ ਹੋਰ ਹੁੰਦੀ ਆ, ਜਦੋਂ ਗੰਢ ਖੁੱਲ ਜੇ ਫੇਰ। ਹੁਣ ਬੀਬੀਆਂ ਭੈਣਾਂ ਬੈਠੇ, ਇਹਨਾਂ ਨੂੰ ਵੀ ਕੰਮ ਹੈ ਘਰੇ, ਤੁਹਾਨੂੰ ਵੀ ਕੰਮ ਹੈ ਸਾਰਿਆਂ ਨੂੰ। ਜਦੋਂ ਹੁਣ ਆਪਾਂ ਇੱਕ ਧਰਨਾ ਚੱਲ ਰਿਹਾ, ਆਪਾਂ ਸ਼ਰਮੋ ਸ਼ਰਮੀ ਲਾ ਲਓ ਜਾਂ ਆਉਣੇ ਆ ਯਾਰ ਵੀ ਯਾਰ ਉੱਥੇ ਆਪਾਂ ਪਹਿਲੇ ਦਿਨ ਵਾਗੇ, ਦੂਜੇ ਦਿਨ ਵਾਗੇ, ਅੱਜ ਵੀ ਆਪਾਂ ਕਿਉਂ ਇੱਕ ਦਿਨ ਖਾਤਰ ਘਾਈ ਆਪਾਂ ਪਹੁੰਚ ਗਏ ਉੱਥੇ, ਹਾਜ਼ਰੀ ਲਵਾਈਏ ਵੀ ਇੱਕ ਇਨਸਾਫ ਆਪਾਂ ਉਹ ਦੋ ਆਮ ਘਰ ਦੇ ਧੀ ਪੁੱਤਾਂ ਨੂੰ ਇਨਸਾਫ ਦਵਾਈਏ। ਬੜਾ ਮਨ ਨੂੰ ਉਹਨਾਂ ਦੀ ਵੀਡੀਓ ਨੇ ਝੰਜੋੜ ਕੇ ਰੱਖਤਾ, ਜਦੋਂ ਉਹ ਕਹਿੰਦਾ ਵੀ ਬਾਈ ਮੇਰੇ ਹੱਥ 'ਚ ਤਾਂ ਮੋਬਾਈਲ ਆ, ਮੈਥੋਂ ਹੱਥ ਬੰਨੇ ਨਹੀਂ ਜਾਂਦੇ, ਤੂੰ ਹੱਥ ਬੰਨ ਲਾ। ਖਬਰ ਨਹੀਂ ਕਿੰਨਾ ਕੁ ਉਹਨਾਂ ਨੇ ਮਨ ਦੇ ਉੱਤੇ ਬੋਝ ਝੱਲਿਆ ਹੋਊਗਾ, ਕਿਵੇਂ ਜਿਹੜਾ ਟਾਈਮ ਉਹ ਕੁੱਟ ਤੇ ਉਹਨੇ ਕੁੱਟਣ ਤੋਂ ਲੈ ਕੇ ਮਰਨ ਤੱਕ ਦੇ ਵਿੱਚ ਟਾਈਮ ਸੀ, ਕਿਵੇਂ ਉਹਨਾਂ ਨੇ ਲੰਘਾਇਆ ਹੋਊ। ਇਸ ਕਰਕੇ ਮੈਂ ਫੇਰ ਐਂਡ ਤੇ ਡਰਾਈਵਰ ਵੀਰਾਂ ਨੂੰ ਬੇਨਤੀ ਕਰਦਾ ਮੀਡੀਆ ਰਾਹੀਂ ਵੀ ਪੰਜਾਬ ਦੇ ਜਿੰਨੇ ਵੀ ਡਰਾਈਵਰ ਆ, ਜੇ ਤੁਸੀਂ ਇੱਕ ਦਿਨ ਵੀ ਟਰੱਕ ਖੜਾ ਕੇ ਇੱਥੇ ਪਹੁੰਚੀ ਹੋ ਜਾਂ ਨਾ ਵੀ ਪਹੁੰਚੋ, ਉੱਥੇ ਜਿੱਥੇ ਜਿੱਥੇ ਹੈਗੇ ਖਾਲੀ ਆ, ਭਰੇ ਆ, ਜੋ ਵੀ ਆ, ਸਾਰਾ ਸਿਸਟਮ ਖੜ ਜੂ, ਡਾਟ ਪੈ ਜੂ, ਜਿਵੇਂ ਤੁਸੀਂ ਕਹੋਗੇ ਉਵੇਂ ਹੋਊਗਾ। ਨਾਲੇ ਆਪਾਂ ਕਿਹੜਾ ਕੋਈ ਗਲਤ ਕਰਾਉਣਾ, ਜਿਨ੍ਹਾਂ ਨੇ ਸਾਰਿਆਂ ਨੂੰ ਓਪਨਲੀ ਪਤਾ ਕਿੰਨੇ ਨੇ ਕੁੱਟਿਆ, ਕਿੰਨਾਂ ਨੇ ਉਹਨਾਂ ਨੂੰ ਮਰਨ ਵਾਸਤੇ ਮਜਬੂਰ ਕੀਤਾ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਸਲਾਖਾਂ ਵਿੱਚ ਸੁੱਟਿਆ ਜਾਵੇ। ਇਹ ਜ਼ਾਲਮ ਲੋਕ ਹੁੰਦੇ ਆ, ਜੇ ਅੱਜ ਇਹ ਬਚ ਗਏ, ਮੁੜ ਕੇ ਇਹਨਾਂ ਨੇ ਮੋਹਰ ਕਰ ਦੀ, ਇਹਨਾਂ ਨੇ ਕਿਸੇ ਗਰੀਬ ਨੂੰ ਛੱਡਣਾ ਨਹੀਂ, ਹਰੇਕ ਨੂੰ ਫੜ ਕੇ ਕੁੱਟਿਆ ਕਰਨਗੇ। ਇਸ ਕਰਕੇ ਮੇਰਾ ਵੀਰ ਧਰਨਾ ਆਈ ਲਾਈ ਰੱਖਿਓ, ਹਿਲਾਇਓ ਨਾ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ। ਅੱਜ ਨਹੀਂ ਕੱਲ ਫੜਿਆ ਜਾ, ਫੜਨਾ ਤਾਂ ਉਹ ਪਊਗਾ ਹੀ, ਜਿੰਨਾ ਚਿਰ ਤੁਹਾਡਾ ਏਕਾ, ਲੋਕਾਂ ਦਾ ਏਕਾ ਵੱਡਾ ਹੁੰਦਾ। ਤੇ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਬਾਈ। ਪਰਿਵਾਰ ਦੇ ਨਾਲ ਬਹੁਤ ਦੁੱਖ ਦਾ ਪ੍ਰਗਟਾਵਾ ਕਰਕੇ ਵੱਡੀਆਂ ਗੱਲਾਂ ਕਹਿ ਕੇ ਗਏ ਹੈ। ਇੱਕ ਬੇਨਤੀ ਹੈ ਸਾਡੇ ਵੀਰਾਂ ਨੂੰ, ਜਿਹੜੇ ਜਿੱਥੋਂ ਆਪਾਂ ਰਸਤੇ ਰੋਕੇ ਹੋਏ ਹੈ।